ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਕਿਤੇ ਫੀਲਿੰਗ ਲੈ ਲਈ ਪਿੰਡ ਦੇ ਸਰਪੰਚ ਨੇ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸ਼ਡਿਊਲਡ ਕਾਸਟ ਭਾਈਚਾਰਾ ਮਹੱਲਾ। ਸਰਪੰਚ ਦੇ ਵੱਲੋਂ ਨਾ ਕਿਸੇ ਪੁਲਿਸ ਮੁਲਾਜ਼ਮ ਨੂੰ ਨਾਲ ਲਿਆ, ਨਾ ਹੀ ਕਿਸੇ ਪ੍ਰਸ਼ਾਸਨਿਕ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਨਾਲ ਲਿਆ।
ਪਤਾ ਹੀ ਨਹੀਂ ਲੱਗਾ ਇਮੀਡੀਏਟਲੀ ਕੀ ਹੋ ਗਿਆ। ਇੱਥੇ ਤੇ ਮੈਨੂੰ ਆਵਾਜ਼ ਸੁਣੀ ਅਸੀਂ ਉਹਦੀ ਸਪੀਕਰ ਦੀ, ਤੇ ਫੇਰ ਇੱਧਰ ਨੂੰ ਆਏ ਆ, ਫੇਰ ਪਤਾ ਲੱਗਾ।
जो जमीन सरकारी है।
ਤੇ ਸਾਡੇ ਗਰੀਬਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਸਾਡੀ ਪੰਚਾਇਤ ਨੇ।
ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ JCB machine, ਇੱਕ ਨਹੀਂ ਦੋ, ਦੋ ਮਸ਼ੀਨਾਂ ਦੇ ਨਾਲ ਛੱਪਰ, ਲੋਕਾਂ ਦੇ ਪਸ਼ੂ ਖੜੇ ਕਰਨ ਦੇ ਲਈ ਬਣਾਈ ਛਾਂ, ਢਾਰੇ, ਉਹ ਜਿਹੜੇ ਹਟਾਏ ਜਾ ਰਹੇ ਨੇ, ਢਾਏ ਜਾ ਰਹੇ। ਇਹ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੀਆਂ ਜਿਹੜੀਆਂ ਪੱਠੇ ਕੁੱਤਣ ਵਾਲੀਆਂ ਮਸ਼ੀਨਾਂ, ਜਾਂ ਇਹ ਕਿਹਾ ਜਾਵੇ ਕਿ ਜਿਹੜਾ ਇੱਥੇ ਸਾਜੋ ਸਮਾਨ ਉਹਨੂੰ ਤੋੜਿਆ, ਭੰਨਿਆ, ਹਟਾਇਆ ਜਾ ਰਿਹਾ। ਅਸਲ ਦੇ ਵਿੱਚ ਇਹ ਵੀਡੀਓ ਪੰਜਾਬ ਦੀ ਹੈ। ਪੰਜਾਬ ਦੇ ਵਿੱਚ ਜ਼ਿਲ੍ਹਾ ਜਲੰਧਰ ਤੇ ਤਹਿਸੀਲ ਫਿਲੌਰ, ਯਾਨੀ ਹਲਕਾ ਫਿਲੌਰ ਤੇ ਥਾਣਾ ਗੁਰਾਇਆਂ ਦੇ ਨੇੜੇ ਪਿੰਡ ਧੁਲੇਤਾ ਦੀ ਹੈ, ਜਿੱਥੇ ਕਿ ਪਿੰਡ ਦੇ ਸਰਪੰਚ ਦੇ ਵੱਲੋਂ ਇਹ ਆਪਣੇ ਲੈਵਲ ਤੇ ਇਹ ਕਾਰਵਾਈ ਕਰਦਿਆਂ ਕਿਤੇ ਦੇਖ ਲਿਆ ਹੋਵੇਗਾ ਕਿ ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਕਿ ਨਜਾਇਜ਼ ਕਬਜ਼ੇ ਹਟਾਏ ਜਾਣਗੇ ਜਿਨ੍ਹਾਂ ਦੇ ਘਰ ਦੇ ਨਸ਼ਾ ਤਸਕਰ ਨੇ, ਪਰ ਉਹ ਕਿਤੇ ਉਸ ਫੀਲਿੰਗ ਲੈ ਗਿਆ ਸਾਡਾ ਸਰਪੰਚ ਇਸ ਪਿੰਡ ਤੋਂ, ਧੁਲੇਤੇ ਤੋਂ, ਕਿ ਉਸ ਵੀਡੀਓ ਦੇ ਵਾਂਗ ਜਿਵੇਂ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਕਿਤੇ ਫੀਲਿੰਗ ਲੈ ਲਈ ਪਿੰਡ ਦੇ ਸਰਪੰਚ ਨੇ, ਤੇ ਸਰਪੰਚ ਨੇ ਵੀ ਆਪਣਾ ਮੂਡ ਬਣਾਇਆ, ਕਿਤੇ ਚਲੇ ਗਿਆ SC ਮਹੱਲੇ ਦੇ ਵਿੱਚ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸ਼ਡਿਊਲਡ ਕਾਸਟ ਭਾਈਚਾਰਾ ਮਹੱਲਾ, SC ਮਹੱਲਾ, ਨੇੜੇ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਹੈ, ਬਿਲਕੁਲ ਨਾਲ ਹੀ ਡਾਕਟਰ ਅੰਬੇਡਕਰ ਪਾਰਕ ਹੈ, ਜਿੱਥੇ ਕਿ ਦੋ JCB ਮਸ਼ੀਨਾਂ ਦੇ ਨਾਲ ਇਹ ਜਿਹੜਾ ਕਬਜ਼ੇ ਹਟਾਏ ਜਾ ਰਹੇ ਨੇ। ਇੱਥੇ ਜੋ ਵੀ ਗਰੀਬ ਲੋਕਾਂ ਨੇ, ਸ਼ਡਿਊਲਡ ਕਾਸਟ ਭਾਈਚਾਰੇ ਦੇ ਲੋਕਾਂ ਨੇ ਇੱਥੇ ਆਪਣੇ ਪਸ਼ੂ ਬੰਨੇ ਨੇ, ਖੁਰਲੀਆਂ ਬਣਾਈਆਂ ਨੇ ਤੇ ਜਿਹੜੇ ਢਾਰੇ ਬਣਾਏ ਨੇ, ਉਹਨੂੰ ਹਟਾਉਣ ਦਾ ਕੰਮ ਤੁਹਾਡੇ ਸਾਹਮਣੇ ਉਹ ਤੁਸੀਂ ਦੇਖ ਰਹੇ ਹੋ। ਤੇ ਨਾਲ ਜਦੋਂ ਸ਼ਡਿਊਲਡ ਕਾਸਟ ਭਾਈਚਾਰਾ ਗਿਆ, ਉਹਨਾਂ ਨੇ ਫਿਰ ਆਪਣੇ ਬਚਾਅ ਦੇ ਲਈ ਮਹਾਨ ਪੁਰਸ਼ਾਂ ਦੀਆਂ ਤਸਵੀਰਾਂ ਵੀ ਲਾਈਆਂ ਤੇ ਸਰਪੰਚ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਤੇ ਖਾਸ ਗੱਲ ਦੇਖਣ ਨੂੰ ਇਹ ਆਈ ਕਿ ਜਦੋਂ ਭਗਵੰਤ ਮਾਨ, ਮਾਨਯੋਗ ਮੁੱਖ ਮੰਤਰੀ ਦੇ ਵੱਲੋਂ ਭੇਜਿਆ ਪ੍ਰਸ਼ਾਸਨ ਲੋਕਾਂ ਦੇ ਘਰ ਢਾਉਣ ਜਾਂਦਾ, ਜਿਹੜੇ ਕਿ ਨਸ਼ਾ ਤਸਕਰ ਹੁਣ ਤੱਕ ਕਹੇ ਜਾਂਦੇ ਨੇ, ਉਹਦੇ ਤੇ ਵੀ ਲੋਕਾਂ ਦੇ ਬਹੁਤ ਵੱਡੇ ਸਵਾਲ ਹੈਗੇ ਨੇ। ਪਰ ਸਰਪੰਚ ਦੇ ਵੱਲੋਂ ਨਾ ਕਿਸੇ ਪੁਲਿਸ ਮੁਲਾਜ਼ਮ ਨੂੰ ਨਾਲ ਲਿਆ, ਨਾ ਹੀ ਕਿਸੇ ਪ੍ਰਸ਼ਾਸਨਿਕ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਨਾਲ ਲਿਆ, ਨਾ ਹੀ ਡੀਸੀ ਸਾਹਿਬ ਦੇ ਹੁਕਮ ਦੀ ਜ਼ਰੂਰਤ ਮਹਿਸੂਸ ਕੀਤੀ ਤੇ ਨਾ ਹੀ ਬੀਡੀਓ ਸਾਹਿਬ ਦੇ ਹੁਕਮ ਦੀ ਜ਼ਰੂਰਤ ਮਹਿਸੂਸ ਕੀਤੀ। ਤੇ ਜਦੋਂ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਜਿਹਦੇ ਵਿੱਚ ਪੰਜਾਬ ਸਰਕਾਰ ਇਹ ਗੱਡੀ ਵਿੱਚ ਖੜੀ ਹੈ, ਉਹਦੇ ਤੋਂ ਇੱਦਾਂ ਹਰੇਕ ਪ੍ਰਭਾਵਿਤ ਹੋਏਗਾ ਕਿ ਸ਼ਾਇਦ ਇਹਦੇ ਵਿੱਚ ਵੱਡੇ ਆਫੀਸਰ ਹੋਣਗੇ। ਉਹਦੇ ਵਿੱਚ ਵੱਡੇ ਆਫੀਸਰ ਨਾ ਹੋ ਕੇ ਸਿਰਫ ਤੇ ਸਿਰਫ ਪੰਚਾਇਤ ਦਾ ਸੈਕਟਰੀ ਹੈ। ਜਦੋਂ ਅਸੀਂ ਸੈਕਟਰੀ ਨੂੰ ਪੁੱਛਿਆ ਕਿ ਸੈਕਟਰੀ ਸਾਹਿਬ, ਇਹ ਕਿਹਨਾਂ ਦੀ ਅਗਵਾਈ ਦੇ ਵਿੱਚ ਇਹ ਅੱਜ ਜੋ ਨਜਾਇਜ਼ ਕਬਜ਼ੇ ਜਾਂ ਜਾਇਜ਼ ਕਬਜ਼ੇ ਹਟਾਉਣ ਦੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ, ਸਕੱਤਰ ਸਾਹਿਬ ਨੇ ਵੀ ਇਹ ਕਹਿ ਦਿੱਤਾ ਕਿ ਇਹ ਤਾਂ ਭਾਈ ਗ੍ਰਾਮ ਸਭਾ ਦੇ ਕਹਿਣ ਤੇ ਅਸੀਂ ਆਏ ਹਾਂ। ਤੇ ਹੁਣ ਸਕੱਤਰ ਸਾਹਿਬ ਵੀ ਫੀਲਿੰਗ ਲੈ ਗਏ। ਹੁਣ ਸਰਕਾਰ ਦੀ ਗੱਡੀ, ਪੰਜਾਬ ਸਰਕਾਰ ਦਾ ਮੂਹਰੇ ਬੋਰਡ ਲੱਗਾ ਹੋਵੇ, ਉਹਨੇ ਵੀ ਟੌਰ ਟੱਪਾ ਬਣਾਉਣ ਦੇ ਲਿਆ ਕੇ ਵਿੱਚ ਗੱਡੀ ਖੜੀ ਕਰ ਦਿੱਤੀ। ਤੇ ਹੁਣ ਲੋਕਾਂ ਦੀ ਮੰਗ ਇਹ ਹੈ ਕਿ ਜੇ ਇਸ ਸਰਪੰਚ ਨੇ ਸ਼ਡਿਊਲਡ ਕਾਸਟ ਭਾਈਚਾਰੇ ਮੁਹੱਲੇ ਵਿੱਚ ਆ ਕੇ ਇਹ ਕਾਰਵਾਈ ਕੀਤੀ ਹੈ, ਬਿਨਾਂ ਪ੍ਰਸ਼ਾਸਨ ਤੋਂ ਕੀਤੀ ਹੈ, ਤੇ ਉਹਦੇ ਤੇ ਕਾਰਵਾਈ ਕੀਤੀ ਜਾਵੇ। ਤੇ ਨਾਲ ਲੱਗਦੀ ਗੱਲ, ਕਿਤੇ ਨਾ ਕਿਤੇ ਮੈਨੂੰ ਐਦਾਂ ਲੱਗਦਾ ਕਿ ਜਿਹੜਾ ਵਿਅਕਤੀ ਸਰਕਾਰ ਦੀ ਗੱਡੀ ਛੁੱਟੀ ਵਾਲੇ ਦਿਨ ਇਦਾਂ ਦੀ ਜਗ੍ਹਾ ਤੇ ਲੈ ਕੇ ਗਿਆ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਪੰਚਾਇਤ ਦਾ ਸੈਕਟਰੀ, ਉਹਦੇ ਤੇ ਵੀ ਕਾਰਵਾਈ ਬਣਦੀ ਹੈ। ਹੁਣ ਗੱਲ ਅੱਗੇ ਇਹ ਆ ਜਾਂਦੀ ਹੈ, ਮੰਨ ਲਓ ਜਿੱਥੇ ਇਹ ਲੋਕ ਇਕੱਠੇ ਹੋਏ, ਇੱਕ ਪਾਸੇ ਐਸਸੀ ਭਾਈਚਾਰਾ ਹੈ ਤੇ ਦੂਜੇ ਪਾਸੇ ਜਿਹੜਾ ਸਰਪੰਚ ਹੈ ਉਹ ਜਨਰਲ ਹੈ। ਜਨਰਲ ਦੇ ਨਾਲ ਮੈਂਬਰ ਪੰਚਾਇਤ ਵੀ ਕੁਝ ਕੁ ਆਏ ਨੇ। ਇੱਕ ਪਾਸੇ ਐਸਸੀ ਭਾਈਚਾਰਾ ਤੇ ਦੂਜੇ ਪਾਸੇ ਜਨਰਲ ਭਾਈਚਾਰਾ, ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ ਤੇ ਨਾਅਰੇ ਲੱਗਦੇ ਨੇ। ਮੰਨ ਲਓ ਇੱਟ ਵੱਟਾ ਚੱਲ ਜਾਂਦਾ, ਕਿਉਂਕਿ ਜੇਸੀਬੀ ਦੇ ਨਾਲ ਕੰਧਾਂ ਢਾਈਆਂ, ਇੱਟਾਂ ਰੋੜੇ ਬਹੁਤ ਨੇ, ਇੱਟ ਵੱਟਾ ਚੱਲ ਜਾਵੇ, ਇੱਥੇ ਬਚਾਉਣ ਲਾ ਕੋਈ ਪੁਲਿਸ ਅਧਿਕਾਰੀ ਨਹੀਂ ਹੈ, ਕਿਉਂਕਿ ਸਰਪੰਚ ਨੇ ਜ਼ਰੂਰਤ ਨਹੀਂ ਮਹਿਸੂਸ ਕੀਤੀ, ਨਾ ਹੀ ਜ਼ਰੂਰਤ ਮਹਿਸੂਸ ਕੀਤੀ ਉਸ ਪੰਚਾਇਤ ਸੈਕਟਰੀ ਨੇ, ਜਿਹੜੇ ਸਰਦਾਰ ਜੀ ਤੁਹਾਨੂੰ ਦਿਖ ਰਹੇ ਨੇ ਇਸ ਵੇਲੇ ਸਰਕਾਰ ਦੀ ਗੱਡੀ ਦੇ ਵਿੱਚ ਰਾਜਿਆਂ ਵਾਲੀ ਫੀਲਿੰਗ ਲੈਂਦੇ ਹੋਏ, ਪਰ ਉਹਨਾਂ ਨੇ ਵੀ ਜ਼ਰੂਰਤ ਨਹੀਂ ਮਹਿਸੂਸ ਕੀਤੀ। ਤੇ ਜੇ ਇੱਟ ਵੱਟੇ ਚੱਲ ਜਾਂਦੇ, ਸੱਟਾਂ ਚੋਟਾਂ ਦੇ ਨਾਲ ਨਾਲ ਕੋਈ ਬੰਦਾ ਮਰ ਵੀ ਸਕਦਾ ਸੀ, ਜ਼ਿਆਦਾ ਨੁਕਸਾਨ ਹੋ ਵੀ ਸਕਦਾ ਸੀ। ਹੁਣ ਦੇਖਣਾ ਇਹ ਹੋਵੇਗਾ ਇਹ ਸਾਰੇ ਘਟਨਾਕ੍ਰਮ ਦੇ ਉੱਤੇ ਕੀ ਕਾਰਵਾਈ ਹੁੰਦੀ ਆ। ਜਦੋਂ ਮੌਕੇ ਤੇ ਵੀਡੀਓ ਵਾਇਰਲ, ਫੋਟੋ ਵਾਇਰਲ ਹੋਣ ਦੇ ਨਾਲ ਇਹ ਪਤਾ ਲੱਗਾ ਕਿ ਸ਼ਡਿਊਲਡ ਕਾਸਟ ਭਾਈਚਾਰੇ ਦੇ ਵਿੱਚ ਜਾਂ ਇਸ ਤਰ੍ਹਾਂ ਧੱਕਾ ਹੋ ਰਿਹਾ ਜਾਂ ਸਰਪੰਚ ਆਪਣੀ ਮਰਜ਼ੀ ਦੇ ਨਾਲ ਕਰ ਰਿਹਾ, ਤੇ ਮੌਕੇ ਤੇ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ ਵੀ ਪਹੁੰਚੇ। ਪੰਜਾਬ ਤੋਂ ਜਿੱਥੇ ਵਿਧਾਨ ਸਭਾ ਹਲਕਾ ਫਿਲੌਰ ਦੇ ਪ੍ਰਧਾਨ ਸੁਖਵਿੰਦਰ ਬਿੱਟੂ ਜੀ ਵੀ ਪਹੁੰਚੇ, ਉੱਥੇ ਹੈਪੀ ਰੁੜਕਾ ਜੀ ਵੀ ਪਹੁੰਚੇ, ਉੱਥੇ ਗੁਲਸ਼ਨ ਮਸੰਦਪੁਰ ਵੀ ਪਹੁੰਚ ਗਏ। ਉਹਨਾਂ ਨੇ ਵੀ ਆ ਕੇ ਪੱਕਾ ਮੋਰਚਾ ਲਾ ਦਿੱਤਾ ਬਈ ਇਹ ਜੋ ਅੱਜ ਸ਼ਡਿਊਲਡ ਕਾਸਟ ਭਾਈਚਾਰੇ ਦੇ ਵਿੱਚ ਪੀਲਾ ਪੰਜਾ ਇੱਕ ਨਹੀਂ ਦੋ ਚੱਲੇ ਆ, ਕੀ ਪੂਰੇ ਪਿੰਡ ਦੀ ਮਿਣਤੀ ਪੰਚਾਇਤ ਨੇ ਕਰਾਈ? ਕੀ ਕਿਸੇ ਜਨਰਲ ਭਾਈਚਾਰੇ ਦੇ ਕਿਸੇ ਬੰਦੇ ਵੱਲੋਂ ਕੋਈ ਨਜਾਇਜ਼ ਕਬਜ਼ਾ ਨਹੀਂ ਹੈ?
ਤੇ ਜਦੋਂ ਉਹ ਨਜਾਇਜ਼ ਕਬਜ਼ੇ ਦੀ ਵੀ ਗੱਲ ਸਾਹਮਣੇ ਆਏਗੀ ਤੇ ਫਿਰ ਵੀ ਅੱਗੇ ਇੱਕ ਨਵਾਂ ਸਵਾਲ ਖੜਾ ਹੋਏਗਾ ਵੀ ਸ਼ਡਿਊਲਡ ਕਾਸਟ ਭਾਈਚਾਰੇ ਨੂੰ ਹੀ ਟਾਰਗੇਟ ਕਿਉਂ? ਇਹ ਬਹੁਜਨ ਸਮਾਜ ਪਾਰਟੀ ਦੇ ਲੀਡਰ ਸਾਹਿਬਾਨਾਂ ਦਾ ਜਿਹੜਾ ਉਹਨਾਂ ਦਾ ਇੱਕ ਸਵਾਲ ਹੋ ਗਿਆ। ਤੇ ਗੱਲ ਇੱਥੋਂ ਤੱਕ ਪਹੁੰਚ ਗਈ ਹੈ, ਪੁਲਿਸ ਪ੍ਰਸ਼ਾਸਨ ਨੂੰ ਬਹੁਜਨ ਸਮਾਜ ਪਾਰਟੀ ਦੇ ਲੀਡਰ ਸਾਹਿਬਾਨ ਉਹਨਾਂ ਦੀ ਹਾਜ਼ਰੀ ਦੇ ਵਿੱਚ ਸ਼ਡਿਊਲਡ ਕਾਸਟ ਭਾਈਚਾਰੇ ਦੇ ਵੱਲੋਂ ਮੰਗ ਪੱਤਰ ਨਾਲ ਐਪਲੀਕੇਸ਼ਨ ਲਿਖ ਕੇ ਦੇ ਦਿੱਤੀ ਹੈ ਕਿ ਇਸ ਜਨਰਲ ਸਰਪੰਚ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਐਸਸੀ ਭਾਈਚਾਰੇ ਦਾ ਨੁਕਸਾਨ ਕੀਤਾ, ਐਸਸੀ ਭਾਈਚਾਰੇ ਦੀ ਬੇਇੱਜ਼ਤੀ ਕੀਤੀ, ਉੱਥੇ ਆ ਕੇ ਜੇਸੀਬੀ ਮਸ਼ੀਨਾਂ ਲਾ ਕੇ ਜਿਹੜਾ ਢਾਹ ਢੁਆਈ ਕਰ ਦਿੱਤੀ ਤੇ ਸ਼ਡਿਊਲਡ ਕਾਸਟ ਭਾਈਚਾਰੇ ਦੇ ਵੱਲੋਂ ਮੰਗ ਕੀਤੀ ਜਾ ਰਹੀ ਐਸਸੀ ਐਸਟੀ ਐਕਟ ਦਾ ਸਰਪੰਚ ਦੇ ਉੱਤੇ ਪਰਚਾ ਕੀਤਾ ਜਾਵੇ। ਹੁਣ ਪ੍ਰਸ਼ਾਸਨ ਕੀ ਕਰੇਗਾ, ਇਹ ਮੌਕਾ ਦੱਸੇਗਾ। ਆਓ ਪਹਿਲਾਂ ਆਪਾਂ ਦੇਖਦੇ ਹਾਂ ਜਿਹੜੀ ਸਾਰੀ ਡਿਟੇਲ ਦੇ ਵਿੱਚ ਦਿੱਤੀ ਹੈ ਇਹ ਰਿਪੋਰਟ। ਹੁਣ ਗੱਲ ਅੱਗੇ ਆ ਜਾਂਦੀ ਕਿ ਜਦੋਂ ਮੌਕੇ ਤੇ ਅਸੀਂ ਸਰਪੰਚ ਨੂੰ ਪੁੱਛਿਆ ਕਿ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਇਹ ਜੋ ਜੇਸੀਬੀ ਢਾਹ ਢੁਆਈ, ਇਹ ਜੋ ਵੀ ਘਟਨਾਕ੍ਰਮ ਹੈ, ਕੀ ਕਹਿਣਾ ਚਾਹੋਗੇ? ਸਰਪੰਚ ਨੇ ਮੌਕੇ ਤੇ ਕੋਰਾ ਜਵਾਬ ਦੇ ਦਿੱਤਾ ਕਿ ਭਾਈ ਮੈਂ ਇਹਦੇ ਲਈ ਕੁਝ ਨਹੀਂ ਕਹਿਣਾ ਚਾਹੁੰਦਾ। ਮੌਕੇ ਤੇ ਦੋ ਤਿੰਨ ਪੰਚ ਤੁਹਾਨੂੰ ਭੱਜਦੇ ਦਿਖਾਈ ਦੇ ਰਹੇ ਨੇ। ਜਦੋਂ ਮੀਡੀਆ ਨੇ ਪੰਚਾਂ ਨੂੰ ਪੁੱਛਿਆ ਵੀ ਇਹ ਤੁਹਾਡੀ ਹਾਜ਼ਰੀ ਦੇ ਵਿੱਚ ਢਾਇਆ ਜਾ ਰਿਹਾ, ਜੇਸੀਬੀ ਮਸ਼ੀਨਾਂ ਚੱਲ ਰਹੀਆਂ, ਤੇ ਪੰਚ ਸਾਹਿਬਾਨ ਪਹਿਲਾਂ ਤੋਂ ਮੌਕੇ ਤੇ ਤਮਾਸ਼ਾ ਦੇਖਦੇ ਸੀਗੇ, ਪਰ ਜਦੋਂ ਮੀਡੀਆ ਨੇ ਕੈਮਰਾ ਉਹਨਾਂ ਵੱਲ ਨੂੰ ਕੀਤਾ ਤੇ ਪੰਚ ਸਾਹਿਬਾਨ ਵੀ ਉੱਥੋਂ ਭੱਜਦੇ ਦਿਖਾਈ ਦੇਖੇ। ਤੇ ਜਦੋਂ ਮੌਕੇ ਤੇ ਕਰੀਬ ਪਤਾ ਲੱਗਾ ਪੁਲਿਸ ਚੌਕੀ ਧੁਲੇਤਾ ਦੇ ਇੰਚਾਰਜ ਨੂੰ, ਹੋ ਸਕਦਾ ਬਾਹਰ ਹੋਣਗੇ, ਜਦੋਂ ਮੌਕੇ ਤੇ ਆਏ ਤੇ ਜਦੋਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਇਹ ਕਿਹਾ, ਭਾਈ ਅੱਜ ਦੀ ਇਸ ਕਾਰਵਾਈ ਦੇ ਲਈ ਸਰਪੰਚ ਨੇ ਕਿਸੇ ਵੀ ਪੁਲਿਸ ਮੁਲਾਜ਼ਮ, ਪੁਲਿਸ ਅਧਿਕਾਰੀ ਨੂੰ ਦੱਸਿਆ ਤੱਕ ਨਹੀਂ ਹੈ। ਆਓ ਦਿਖਾਵਾਂਗੇ ਇਹ ਸਾਰੀ ਰਿਪੋਰਟ।
ਰਾਜ ਸ਼ਕਤੀ ਅਮਰ ਰਹੇ! ਰਾਜ ਸ਼ਕਤੀ ਅਮਰ ਰਹੇ! ਰਾਜ ਸ਼ਕਤੀ ਅਮਰ ਰਹੇ!
ਰਵਿਦਾਸ ਸ਼ਕਤੀ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਕਤੀ ਅਮਰ ਰਹੇ! ਸ਼ਕਤੀ ਅਮਰ ਰਹੇ! ਸ਼ਕਤੀ।
ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਜ਼ਮੀਨ ਹਮਾਰੀ ਹੈ, ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ।
ਚਲੋ ਇਹ ਕਹਿਣਾ।
हमारी है। जो ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ,
ਲੈ ਕੇ ਦੂਰ ਕਰਾਂਗੇ ਪੂਰਾ।
ਨਹੀਂ, ਨਹੀਂ, ਨਹੀਂ।
ਮੈਂ ਕਿਹਾ ਬਸ ਠੀਕ ਹੈ, ਫੇਰ ਠੀਕ ਹੈ। 25, 25 ਦਾ ਹੋਵੇ। ਸਮਾਨ ਪਿਆ ਹੋਣਾ।
ਕਰਦੇ ਕਰਦੇ ਹੈ ਨਹੀਂ ਕੋਈ।
ਆਪਣੀ ਵੀ ਪੰਚਾਇਤੀ ਜ਼ਮੀਨ ਹੈ ਜੀ। ਕੋਈ ਗੱਲ ਨਹੀਂ, ਇੱਥੇ JCB ਚੱਲਣੀ ਤੇ ਆਪਣਾ ਕੋਈ ਨਾ।
ਆਜੋ, ਆਜੋ। ਓ ਯਾਰ, ਉਹ ਪੰਚਾਇਤ ਦਾ ਰੌਲਾ ਨਹੀਂ ਹੈਗਾ, ਪੰਚਾਇਤ ਦਾ ਹੀ ਰੌਲਾ ਹੈਗਾ।
ਉਹ ਪ੍ਰਸ਼ਾਸਨ ਨੇ ਦੂਜਾ ਕਰ ਰਹੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੋ ਹੁੰਦਾ ਹੋਣਾ। ਪ੍ਰਸ਼ਾਸਨ ਆਪਾਂ ਜਿਹੜੀ ਆਪਾਂ ਵਾਅਦਾ ਹੋਇਆ।
ਨਹੀਂ, ਨਹੀਂ, ਅਸੀਂ ਸਾਨੂੰ ਨਹੀਂ ਹੈਗਾ। ਮੈਂ ਇਹ ਨਹੀਂ ਕਹਿੰਦਾ ਭਾਈ, ਆਪਾਂ ਮੈਂ ਤਾਂ ਨਹੀਂ ਕਹਿੰਦਾ ਤੁਸੀਂ ਮੁੱਕਰੇ ਆ। ਮੈਂ ਇਹ ਕਹਿੰਦਾ, ਮੈਂ ਕਿਹਾ ਭਰਾ ਮੇਰਾ, ਆਪਾਂ ਐਡਜਸਟ ਕਰਕੇ 2-4 ਦਿਨ ਦੇ ਕੇ ਆਪਾਂ ਸ਼ਿਫਟ ਕਰਾਉਂਦੇ ਸੀ।
ਅਸੀਂ ਤੁਹਾਨੂੰ
ਇਹ ਜੀ
ਤੁਸੀਂ ਸਾਡੇ ਵੀਡੀਓ ਸਾਹਿਬ ਉਹਨਾਂ ਨਾਲ ਤੁਸੀਂ ਗੱਲ ਕਰ ਲਓ, ਬਾਕੀ ਪੰਚਾਇਤ ਕਰਾ ਰਹੀ ਹੈ, ਸਰਪੰਚ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਹੋ।
ਸਰ ਜੀ, ਵੀਡੀਓ ਸਾਹਿਬ ਵੀ ਮੌਕੇ ਤੇ ਪਹੁੰਚੇ ਜੀ ਕਿ ਨਹੀਂ ਅੱਜ?
ਨਹੀਂ ਜੀ, ਅੱਜ ਛੁੱਟੀ ਹੈ ਜੀ।
ਅੱਜ ਛੁੱਟੀ, ਅੱਜ ਤੁਹਾਡੀ ਅਗਵਾਈ, ਸਕੱਤਰ ਸਾਹਿਬ ਦੀ ਅਗਵਾਈ ਦੇ ਵਿੱਚ ਹਟਾਇਆ ਜਾ ਰਿਹਾ ਜੀ?
ਨਹੀਂ, ਪੰਚਾਇਤ ਦੀ ਅਗਵਾਈ ਹੁੰਦੀ ਹੈ ਜੀ, ਅਸੀਂ ਤਾਂ
ਪਰ ਜਿਵੇਂ ਸਰ ਜੀ ਅੱਜ ਇੱਥੇ ਕੋਈ ਪੁਲਿਸ ਕਰਮੀ ਨਹੀਂ ਹੈਗਾ, ਵੀਡੀਓ ਆਫਿਸ, ਸਿਵਲ ਪ੍ਰਸ਼ਾਸਨ ਨਹੀਂ ਹੈ, ਕੋਈ ਘਟਨਾ ਵਾਪਰ ਸਕਦੀ, ਕੌਣ ਜ਼ਿੰਮੇਵਾਰ ਹੈ? ਕੋਈ ਲੜਾਈ ਝਗੜਾ, ਕੋਈ ਸੱਟ ਚੋਟ ਹੋ ਸਕਦੀ ਹੈ। ਦੇਖੋ, ਕੋਈ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਹੈ ਜਿਹੜਾ ਕੰਟਰੋਲ ਕਰ ਸਕੇ।
ਹਾਂਜੀ ਹਾਂਜੀ।
ਤੁਸੀਂ ਕਿਵੇਂ ਢਵਾਉਣਾ ਸ਼ੁਰੂ ਕਰ ਦਿੱਤਾ ਪੰਚਾਇਤ ਨੂੰ ਨਾਲ ਲੈ ਕੇ? ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਢਾਣਾ ਚਾਹੀਦਾ ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਕਾਨੂੰਨ ਹੈ। ਪਰ ਇਹ ਆ ਵੀ ਇੱਥੇ ਕੋਈ ਪੁਲਿਸ ਮੁਲਾਜ਼ਮ ਇੱਕ ਵੀ ਨਹੀਂ ਹੈ, ਕੌਣ ਜ਼ਿੰਮੇਵਾਰ ਹੈ? ਇੱਕ ਮਿੰਟ ਭਾਜੀ, ਇੱਕ ਭਾਜੀ, ਇੱਕ ਤੁਹਾਡੀ ਮੈਂ ਕਰ ਲੈਣੀ, ਤੁਹਾਡੀ ਕਰ ਲੈਣੀ।
ਪੁਲਿਸ ਨੇ ਤਾਂ ਨਾਲ ਬਣਵਾਇਆ।
ਭਾਜੀ, ਤੁਹਾਡੀ ਕਰ ਸਕੱਤਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀਡੀਓ ਸਾਡੇ ਕੋਲ ਆ ਕਰਨੀ।
ਨਹੀਂ ਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ।
ਤੇ ਤੁਸੀਂ ਵੀਡੀਓ ਆਫਿਸ ਤੋਂ ਐਜੇ ਸਿਵਲ ਪ੍ਰਸ਼ਾਸਨ ਆਏ ਹੋ ਤੁਸੀਂ?
ਹਾਂਜੀ, ਨਹੀਂ, ਮੈਂ ਇੱਕ ਸੈਕਟਰੀ ਹਾਂ, ਮੇਰੀਆਂ ਜਿਹੜੀਆਂ ਲਿਮਿਟੇਸ਼ਨ ਹੁੰਦੀਆਂ ਸਾਡੀ, ਅਸੀਂ ਉਸੇ ਹੱਦ ਤੱਕ ਹੀ ਰਹਿ ਸਕਦੇ।
ਤੁਹਾਨੂੰ ਹੁਕਮ ਕੀਤੇ ਵੀਡੀਓ ਸਾਹਿਬ ਨੇ?
ਨਹੀਂ ਜੀ, ਮੇਰੀ ਪੰਚਾਇਤ ਹੈ, ਉਹਦੇ ਹਿਸਾਬ ਨਾਲ ਤਾਂ ਮੈਂ ਆਉਣਾ ਹੀ ਸੀ।
ਪੰਚਾਇਤ ਲੈਵਲ ਤੇ ਢਾਏ ਜਾ ਰਹੇ ਕਿ ਵੀਡੀਓ ਆਫਿਸ ਲੈਵਲ ਤੇ?
ਗ੍ਰਾਮ ਪੰਚਾਇਤ।
ਇਹਦੇ ਵਿੱਚ ਵੀਡੀਓ ਆਫਿਸ ਦਾ ਕੋਈ ਹੁਕਮ ਨਹੀਂ ਹੈ?
ਨਹੀਂ, ਹੁਕਮ ਉਹ ਜੀ ਤੁਸੀਂ ਵੀਡੀਓ ਸਾਹਿਬ ਨਾਲ ਗੱਲ ਕਰ ਲਓ ਜੀ।
ਧੁਲੇਤਾ ਸਰਪੰਚ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਗਰੀਬਾਂ ਦੇ ਵਿਰੋਧੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਬਹੁਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਆਪਣੀਆਂ ਮਾਵਾਂ ਭੈਣਾਂ ਨੂੰ ਕਿ ਇੱਥੇ ਡਟੇ ਰਹਿਣਾ ਤੇ ਬਾਕੀ ਕੋਈ ਨਹੀਂ ਆ, ਆਪਣੇ ਐਸਡੀਐਮ ਸਾਹਿਬ ਸਾਰਾ ਵੀਡੀਓ ਸਾਹਿਬ ਆਏ ਆ, ਉਹਨਾਂ ਨਾਲ ਕਰਦੇ ਆ ਗੱਲ। ਪਹਿਲਾਂ ਸਰਕਾਰ ਦਾ ਚੰਗੀ ਤਰ੍ਹਾਂ ਪੈਟ ਸਿਆਪਾ ਕਰੀਏ।
ਧੁਲੇਤਾ ਪੰਚਾਇਤ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਦਲਿਤਾਂ ਦਾ ਵਿਰੋਧੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਜੋ ਜ਼ਮੀਨ ਹਮਾਰੀ ਹੈ, ਹਮਾਰੀ ਹੈ, ਉਹ ਜ਼ਮੀਨ ਹਮਾਰੀ ਹੈ।
ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ, ਕੀ ਮਾਮਲਾ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਨਹੀਂ ਭਰਾਵਾ ਕੁਛ ਵੀ ਕਹਿਣਾ ਚਾਹੀਦਾ। ਇਹ ਕਹਿੰਦੇ ਵੀ ਸਾਡੇ ਪਿੰਡੋਂ ਨਸ਼ਾ ਚੱਕ ਦੇਣ ਬਸ, ਇਹ ਹੀ ਆ ਸਾਡੀ। ਖੇਤੇ ਦੇ ਵਿੱਚ ਅਸੀਂ ਗੁਰੂ ਘਰ ਲਈ ਥਾਂ ਬਗਲਿਆ, ਸਾਡੇ ਕੋਲ ਥੋੜਾ ਸੀ, ਉਧਰੋਂ ਕਮਿਊਨਿਟੀ ਹਾਲ ਬਣਾਉਣਾ ਚਾਹੁੰਦੇ ਸੀ ਅਸੀਂ ਕਿ ਗਰੀਬਾਂ ਦੇ ਬੱਚਿਆਂ ਦਾ ਵਿਆਹ ਇੱਥੇ ਹੋ ਸਕੇ।
ਇਹਨਾਂ ਨੇ ਸਾਡਾ ਲਈ ਜੇਸੀਬੀਆਂ ਇੱਥੇ ਮੰਗਾਈਆਂ। ਸਾਡੇ ਥੋੜੇ ਜਿਹੇ ਘਰ ਗਰੀਬ ਸੀਗੇ, ਉਹਨਾਂ ਦੇ ਘਰ ਉਹਨਾਂ ਨੇ ਸਭ ਤੋਂ ਪਹਿਲਾਂ ਪਸ਼ੂ ਉਹਨਾਂ ਦੇ ਢੁਆਏ, ਉਹਨਾਂ ਦੀਆਂ ਵਿਚਾਰਿਆਂ ਨੇ ਝੌਂਪੜੀਆਂ ਪਾਈਆਂ ਸੀ, ਉਹ ਢੁਆਈਆਂ। ਜਿਹੜੇ ਜੱਟਾਂ ਨੇ ਥਾਂ ਕਬਜ਼ੇ ਕੀਤੇ ਹੋਏ ਆ, ਕੋਠੀਆਂ ਪਾਈਆਂ ਆ, ਪਹਿਲਾਂ ਉੱਥੇ ਨਹੀਂ ਗਏ, ਪਹਿਲਾਂ ਸਾਡੇ ਗਰੀਬਾਂ ਦੇ ਮਹੱਲੇ ਹੀ ਇਹ ਆਏ ਆ, ਸੇਸੀਆਂ ਨੇ ਕੋਠੀਆਂ ਪਾਈਆਂ ਆ, ਹਨਾ। ਤੇ ਸਾਡੇ ਗਰੀਬਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਸਾਡੀ ਪੰਚਾਇਤ ਨੇ, ਬੀਡੀਓ ਸਾਹਿਬ ਨੇ ਆ ਕੇ। ਜੇ ਇਹਨਾਂ ਦੀ ਜ਼ਰੂਰਤ ਰੱਖਦੇ, ਜੇ ਜ਼ਰੂਰਤ ਰੱਖਦੇ ਆ ਜੱਟਾਂ ਦੀਆਂ, ਜਿੱਥੇ ਸ਼ਾਮਲਾਟਾਂ ਸਾਨੂੰ ਸਾਰਾ ਪਤਾ, ਮੈਂ ਵੀ ਸਾਬਕਾ ਸਰਪੰਚ ਧੁਲੇਤੇ ਤੋਂ, ਜਿੱਥੇ ਤੇ ਜ਼ਮੀਨ ਆ ਉਹ ਵੀ ਢਵਾਉਣ ਜੇ ਬੰਦੇ ਆ ਤਾਂ ਇਸ ਵੇਲੇ ਪੰਚਾਇਤ ਵਾਲੇ।
ਬੀਬੀ, ਇਸ ਜਿਹੜਾ ਕਬਜ਼ਾ ਚੁੱਕਣ ਦੀ ਗੱਲ ਹੈ, ਸਭ ਤੋਂ ਪਹਿਲੀ ਵਾਰੀ ਬੁਲਡੋਜ਼ਰ ਇੱਥੇ ਆਇਆ?
ਪਹਿਲੀ ਵਾਰੀ ਇੱਥੇ ਹੀ ਆਇਆ ਜੀ, ਗਰੀਬਾਂ ਦੇ ਚੱਲਿਆ। ਜਿਹੜੇ ਵਿਚਾਰਿਆਂ ਦੇ ਪਸ਼ੂ ਬੰਨਣ ਲਈ ਥਾਂ ਨਹੀਂ ਸੀ, ਉਹ ਵਿਚਾਰੇ ਆਪਣਾ ਟਾਈਮ ਪਾਸ ਕਰਦੇ ਸੀ, ਇੱਥੇ ਹੀ ਆਏ।
ਵੀਡੀਓ ਫਿਲੌਰ ਮੁਰਦਾਬਾਦ, ਧੁਲੇਤਾ ਸਰਪੰਚ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਜੋ ਜ਼ਮੀਨ ਸਰਕਾਰੀ ਹੈ, ਜੋ ਜ਼ਮੀਨ ਸਰਕਾਰੀ ਹੈ, ਅੰਬੇਡਕਰ ਸਾਹਿਬ ਤੁਹਾਡੀ ਸੋਚ ਤੇ। ਪੰਜਾਬ ਸਰਕਾਰ ਹਾਏ ਹਾਏ।
ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜਾ ਨਜਾਇਜ਼ ਕਬਜ਼ਾ ਜਾਂ ਕਬਜ਼ਾ ਅੱਜ ਤੁਸੀਂ ਹਟਾ ਰਹੇ ਹੋ? ਤੁਸੀਂ ਮੌਕੇ ਤੋਂ ਭੱਜ ਕੇ ਹੋ ਰਹੇ, ਕੀ ਮਾਮਲਾ ਹੈ?
ਭਾਜੀ ਨਹੀਂ, ਮੈਂ ਇੱਥੇ ਖੜਾ, ਸਰਪੰਚ ਸਾਹਿਬ ਨਾਲ ਕਰੋ।
ਨਹੀਂ, ਸਰਪੰਚ ਸਾਹਿਬ ਕਹਿੰਦਾ ਵੀ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ। ਅਗਰ ਇੱਥੇ ਲੜਾਈ ਝਗੜਾ, ਸੱਟ ਚੋਟ ਕਿਸੇ ਦੇ ਕੋਈ ਲੱਗ ਜਾਂਦੀ, ਕੋਈ ਬੰਦਾ ਮਰ ਜਾਵੇ, ਕੌਣ ਜ਼ਿੰਮੇਵਾਰ ਹੈ?
ਪ੍ਰਸ਼ਾਸਨ ਦੱਸੂਗਾ ਜੀ।
ਨਹੀਂ, ਪ੍ਰਸ਼ਾਸਨ ਇੱਥੇ ਹੈ ਹੀ ਕੋਈ ਨਹੀਂ।
ਪ੍ਰਸ਼ਾਸਨ ਉਹ ਤਾਂ ਪ੍ਰਸ਼ਾਸਨ ਚੱਲੇ ਗਏ।
ਕਿੱਥੇ ਆ ਉਹ? ਸੈਕਟਰੀ ਇਕੱਲਾ, ਵੀਡੀਓ ਤਾਂ ਹੈ ਹੀ ਨਹੀਂ ਇੱਥੇ।
ਕੱਲ ਵੀਡੀਓ।
ਇੱਕ ਮਿੰਟ ਭਾਜੀ ਰੁਕ ਜਾ, ਭਾਜੀ ਰੁਕ ਜਾ, ਇਦਾਂ ਨਹੀਂ ਜਾਣਾ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜਿਹੜਾ ਅੱਜ ਇੱਥੇ ਤੁਸੀਂ, ਮੈਂ ਪੰਚ ਸਾਹਿਬ, ਤੁਸੀਂ ਅੱਜ ਇੱਥੇ ਕਬਜ਼ੇ ਚੁਕਾ ਰਹੇ ਹੋ, ਕੀ ਮਾਮਲਾ?
ਆ ਸਾਡੇ ਪੰਚ ਆ, ਇੱਧਰ ਪੁੱਛ ਲਓ।
ਮੈਂ ਜਿਹੜੀ ਤੁਹਾਨੂੰ ਗੱਲ ਪੁੱਛਦਾ ਨਾ।
ਮੈਂ ਨਹੀਂ ਕੁਝ ਵੀ ਕਹਿੰਦਾ।
ਫਿਰ ਪੰਚਾਇਤ ਕਿਉਂ ਭੱਜ ਰਹੀ ਹੁਣ?
ਇਹ ਹੁਣ ਬਾਅਦ ਚ ਪਤਾ ਲੱਗੂ ਨਾ ਹਾਲੇ।
ਨਹੀਂ, ਬਾਅਦ ਦੀ ਗੱਲ ਵੱਖਰੀ, ਹੁਣ ਤੁਸੀਂ ਕਿਉਂ ਜਾ ਰਹੇ, ਕੀ ਮਾਮਲਾ ਹੈਗਾ?
ਵੀਡੀਓ ਤੇ ਚੱਲੇ।
ਹੈ? ਨਹੀਂ, ਇੱਥੇ ਤੁਸੀਂ ਚੁਕਾ ਰਹੇ ਸੀ ਕਲੇਸ਼ ਪਾ ਕੇ, ਹੁਣ ਕਿੱਥੇ ਜਾ ਰਹੇ ਤੁਸੀਂ?
ਕਿਹਾ ਸੀਗਾ ਵੀ ਇਸ ਚੀਜ਼ ਦਾ ਜਿਹੜਾ ਇਹ ਪੰਚਾਇਤ ਦੀ ਜਗ੍ਹਾ ਆ ਤੇ ਰਜਿਸਟਰੀ ਵਾਲੀ ਜਗ੍ਹਾ ਵੀ ਹੈਗੀ ਇਹਦੇ ਵਿੱਚ, ਤੇ ਇਹਦੇ ਉੱਤੇ ਅਸੀਂ ਮਤਲਬ ਆਪਣੀ ਜਿਹੜੀ ਆ ਕਾਨੂੰਨ ਮੁਤਾਬਕ ਕਾਰਵਾਈ ਕਰਨੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਬਿਨਾਂ ਆਰਡਰਾਂ ਤੋਂ, ਬਿਨਾਂ ਪੁਲਿਸ ਸਿਕਿਉਰਿਟੀ ਤੋਂ ਕੋਈ ਵੀ ਇਦਾਂ ਦਾ ਐਕਸ਼ਨ ਨਹੀਂ ਲੈਣਾ। ਸਰਪੰਚ ਸਾਹਿਬ ਉੱਥੇ ਮੌਕੇ ਤੇ ਸੀਗੇ। ਕੱਲ ਸਪੈਸ਼ਲੀ ਇਹਨਾਂ ਨੂੰ ਹਦਾਇਤ ਕੀਤੀ ਸੀ। ਬੀਡੀਪੀਓ ਸਾਹਿਬ ਨੂੰ ਵੀ ਮੈਂ ਬੇਨਤੀ ਕਰਤੀ ਸੀ, ਇਹ ਦੱਸ ਦਿੱਤਾ ਸੀ। ਬਟ ਹੁਣ ਤਾਂ ਅੱਜ ਤੇ ਇਹਨਾਂ ਨੇ ਕੋਈ ਪਤਾ ਹੀ ਨਹੀਂ ਲੱਗਾ ਇਮੀਡੀਏਟਲੀ ਕੀ ਹੋ ਗਿਆ। ਇੱਥੇ ਤੇ ਮੈਨੂੰ ਆਵਾਜ਼ ਸੁਣੀ ਅਸੀਂ ਉਹਦੀ ਸਪੀਕਰ ਦੀ, ਤੇ ਫੇਰ ਇੱਧਰ ਨੂੰ ਆਏ ਆ, ਫੇਰ ਪਤਾ ਲੱਗਿਆ।
ਮਤਲਬ ਤੁਹਾਡੇ ਨੋਟਿਸ ਦੇ ਵਿੱਚ ਕੁਝ ਨਹੀਂ ਹੈਗਾ।